ਅਜੀਤ ਸਿੰਘ ਠੱਕਰ ਸੰਧੂ, ਕਮਿਊਨਿਸਟ ਪਾਰਟੀ ਦਾ ਸੂਬਾ ਕਮੇਟੀ ਦਾ ਮੈਂਬਰ ਹਾਂ। ਆ ਮੈਂ ਮੌਕਾ ਵੇਖਣ ਆਇਆ ਵਾਂ। ਇਹ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਕਿਉਂਕਿ ਕਰੋੜਾਂ ਦਾ ਨੁਕਸਾਨ, ਜਿਸ ਬੰਦੇ ਨੇ ਇਹ ਕੰਮ ਕੀਤਾ ਇਹ ਨਿੰਦਣਯੋਗ ਆ। ਤੇ ਮੈਂ ਇਹ ਮੰਗ ਕਰਦਾ ਕਿ ਜਿਹੜਾ ਵੀ ਦੋਸ਼ੀ ਆ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਮੈਂ ਇਹ ਜ਼ਰੂਰ ਕਹੂੰਗਾ। ਆ ਗੁਰਮੇਜ ਸਿੰਘ, ਅਸੀਂ ਦੋਵੇਂ ਹੀ ਇਹ ਗੱਲ ਆ ਜਿਹੜੀ ਇਹਦੀ ਨਿੰਦਿਆ ਕਰਦੇ ਆ ਤੇ ਇਹ ਕਾਰਵਾਈ ਆ ਜਿਹੜੀ, ਇਹ ਪੁਲਿਸ ਨੂੰ ਇਹਦੇ 'ਚ ਅਣਗਹਿਲੀ ਨਹੀਂ ਕਰਨੀ ਚਾਹੀਦੀ, ਨਾ ਕਿਸੇ ਦੀ ਸਿਫਾਰਿਸ਼ ਮੰਨਣੀ ਚਾਹੀਦੀ ਆ। ਆਪਾਂ ਇਹਦੀ ਨਿੰਦਿਆ ਕਰਦੇ ਆ ਆਪਣੇ ਵੱਲੋਂ, ਪਾਰਟੀ ਵੱਲੋਂ, ਲੋਕਾਂ ਵੱਲੋਂ। ਇਹ ਕਰੋੜਾਂ ਦਾ ਨੁਕਸਾਨ ਹੋਇਆ, ਇਹਦੀ ਪੂਰਤੀ ਨਹੀਂ ਹੋ ਸਕਣੀ। ਸਾਨੂੰ ਇਸ ਗੱਲ ਦਾ ਦੁੱਖ ਵਾ ਕਿ ਕਾਦੀਆਂ ਸ਼ਹਿਰ ਨਾਂ ਵਾਲਾ ਸ਼ਹਿਰ ਆ, ਇਹਦੇ 'ਚ ਜੇ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਤੇ ਨਾ ਕਾਬਲੇ ਬਰਦਾਸ਼ਤ।
ਅੱਜ ਮੈਂ ਕਾਦੀਆਂ ਵਿਖੇ ਜੋ ਭਾਟੀਆ ਸਾਹਿਬ ਦੀ ਜੋ ਇੱਥੇ ਦੁਕਾਨ ਸੀਗੀ, ਉਹਨੂੰ ਪਿਛਲੇ ਦਿਨੀਂ ਬੜੀ ਭਿਆਨਕ ਅੱਗ ਲੱਗੀ ਔਰ ਬੜਾ ਲੱਖਾਂ ਦਾ ਇਹਨਾਂ ਦਾ ਇੱਥੇ ਨੁਕਸਾਨ ਹੋਇਆ। ਉਹਦਾ ਮੈਂ ਮੌਕਾ ਦੇਖਣ ਲਈ ਜਿਹੜਾ ਵਾ ਉੱਥੇ ਆਇਆ ਵਾਂ। ਪ੍ਰਸ਼ਾਸਨਿਕ ਅਧਿਕਾਰੀ ਵੀ ਮੇਰੇ ਨਾਲ ਆਏ ਨੇ। ਪਹਿਲੋਂ ਤੇ ਮੈਂ ਇਹਦੇ ਤੇ ਬੜਾ ਦੁੱਖ ਵਿਅਕਤ ਕਰਦਾ ਕਿ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਉਹ ਹੋਈ ਆ ਔਰ ਸਾਰੇ ਨਗਰ ਦੀ ਜਿਹੜੀ ਹਮਦਰਦੀ ਆ ਕਾਦੀਆਂ ਨਗਰ ਦੀ, ਉਹ ਇਸ ਪਰਿਵਾਰ ਦੇ ਨਾਲ ਆ, ਕਿਉਂਕਿ ਬੜੇ ਮਿਹਨਤ ਨਾਲ ਜਿਹੜਾ ਵਾ ਆਪਣੇ ਇਮਾਨਦਾਰੀ ਦੀ ਕਿਰਤ ਕਮਾਈ ਨਾਲ ਇਹਨਾਂ ਨੇ ਲੱਖਾਂ ਰੁਪਈਆਂ ਦੀ ਇਨਵੈਸਟਮੈਂਟ ਕਰਕੇ ਤੇ ਇਹ ਆਪਣਾ ਜਿਹੜਾ ਵਪਾਰ ਸੀ ਉਹ ਸ਼ੁਰੂ ਕੀਤਾ ਸੀ, ਜਿਹੜਾ ਅੱਗ ਦੀ ਚਪੇਟ 'ਚ ਚੜ੍ਹ ਕੇ ਜਿਹੜਾ ਉਹ ਤਹਿਸ ਨਹਿਸ ਹੋ ਗਿਆ ਵਾ। ਉਹ ਮ- ਸਾਨੂੰ ਪਤਾ ਲੱਗਾ, ਜੋ ਇਨਫੋਰਮੇਸ਼ਨ ਆਈ ਆ ਕਿ ਕੁਝ ਸ਼ਰਾਰਤੀ ਅਨਸਰਾਂ ਦੀ ਜੋ ਅ, ਮਿਲੀ ਭੁਗਤ ਕਰਕੇ ਸਾਰਾ ਕੁਝ ਹੋਇਆ ਵਾ। ਪ੍ਰਸ਼ਾਸਨ ਨੂੰ ਅਸੀਂ ਸਖਤੀ ਨਾਲ ਹਦਾਇਤਾਂ ਦੇਤੀਆਂ ਨੇ ਕਿ ਜਿਹੜੇ ਵੀ ਅ, ਮਾੜੇ ਅਨਸਰ ਨੇ ਜਿਨ੍ਹਾਂ ਨੇ ਇਹ ਅੱਗ ਲਾਈ ਆ, ਐਫ ਆਈ ਆਰ ਉਹਨਾਂ ਤੇ ਹੋ ਗਈ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਔਰ ਜੋ ਯੋਗ ਸਜ਼ਾ ਐਜ਼ ਪਰ ਲਾਅ ਬਣਦੀ ਆ ਉਹਨਾਂ ਨੂੰ ਦਿੱਤੀ ਜਾਵੇ। ਇਹਦੇ ਨਾਲ ਨਾਲ ਗਰਦੌਰ ਸਾਹਿਬ, ਪਟਵਾਰੀ ਸਾਹਿਬ ਵੀ ਇੱਥੇ ਹਾਜ਼ਰ ਨੇ। ਉਹਨਾਂ ਨੂੰ ਵੀ ਮੈਂ ਆਖਿਆ ਕਿ ਇਹਦਾ ਜਿਹੜਾ ਅ, ਨੁਕਸਾਨ ਹੋਇਆ ਵਾ, ਇਹਦਾ ਜਿਹੜਾ ਵਾ ਉਹ ਗਰਦੌਰੀ ਜਿਹੜੀ ਆ ਉਹ ਇਹਦੀ ਸਾਰੀ ਤਿਆਰ ਕਰਨ, ਤਾਂ ਕਿ ਮੈਂ ਡੀਸੀ ਸਾਹਿਬ ਨਾਲ ਵੀ ਪਹਿਲੋਂ ਗੱਲ ਕਰ ਚੁੱਕਿਆ ਵਾਂ ਕਿ ਇਹ ਅਸੀਂ ਵਾਇਆ ਡਿਪਟੀ ਕਮਿਸ਼ਨਰ ਜਿਹੜਾ ਵਾ ਸੀਐਮ ਸਾਹਿਬ ਨੂੰ ਕੇਸ ਭੇਜ ਕੇ ਤੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿੰਨੀ ਵੀ ਮਦਦ ਹੋ ਸਕੇ, ਸਾਡਾ ਅ, ਸਰਕਾਰੀ ਤੌਰ ਤੇ ਵੀ ਔਰ ਅਖਲਾਕੀ ਤੌਰ ਤੇ ਵੀ ਸਾਡਾ ਇੱਕ ਇਨਸਾਨੀਅਤ ਨੌ- ਤੌਰ ਤੇ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਕਿ ਜਿਹੜਾ ਇਹ ਅ, ਘਾਟਾ ਪਿਆ ਵਾ ਇਹਨਾਂ ਨੂੰ ਕਵਰ ਹੋ ਸਕੇ।
ਕਾਫੀ ਸਮਾਂ ਹੋ ਗਿਆ, ਲੇਕਿਨ ਦੋਸ਼ੀ ਹਾਲੇ ਕਾਬੂ ਨਹੀਂ ਆਇਆ।
ਹਾਂ, ਮੈਂ ਹੁਣ ਐਸਐਚਓ ਸਾਹਿਬ ਨੂੰ ਵੀ ਕਿਹਾ ਵਾ, ਐਸਐਸਪੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ ਔਰ ਜਿਹੜੇ ਪਿੰਡ ਤੋਂ ਉਹ ਹੈਗਾ ਉਹ ਸਰਪੰਚ ਸਾਹਿਬ ਨੂੰ ਮੈਂ ਆਖਿਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਿਹੜਾ ਉਹ ਬੰਦਾ ਖੜਿਆ ਸੀਗਾ, ਉਹ ਬੰਦਾ ਜਿਹੜਾ ਵਾ ਪੇਸ਼ ਕਰਾਇਆ ਜਾਵੇ ਔਰ ਜੋ ਬਣਦੀ ਸਜ਼ਾ ਵਾ, ਜੋ ਉਹਨੇ ਗਲਤ ਕੀਤਾ, ਐਜ਼ ਪਰ ਲਾਅ ਉਹਨੂੰ ਮਿਲਣੀ ਚਾਹੀਦੀ।